NawanShahr Sargarmiyan ਪ੍ਰੋਗਰਾਮ ਵਿੱਚ Vasdev Pardesi ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਕਿਰਪਾ ਸਦਕਾ ਜੋ 23 ਤਰੀਕ ਤੋਂ ਦੁੱਧ ਦੇ ਲੰਗਰਾਂ ਦੀ ਜੋ ਲੜੀ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਮਾਤਾ, ਮਾਤਾ ਗੁਜਰ ਕੌਰ ਜੀ ਔਰ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਆਰੰਭ ਕੀਤੀ ਗਈ ਸੀ। ਅੱਜ 6ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕੀ ਹੈ। ਅੱਜ ਦੇ ਜੋ ਲੰਗਰ ਹਨ, ਦੁੱਧ ਦੇ ਲੰਗਰ, ਉਹ ਨਾਮਧਾਰੀ ਸੀਡ ਸਟੋਰ ਫੱਟੀ ਬਸਤਾ ਚੌਕ ਵਿਖੇ ਲਗਾਏ ਗਏ ਹਨ। ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਜੋ ਸੇਵਾਵਾਂ ਹਨ, ਇਹ ਗੁਰੂ ਸਾਹਿਬ ਆਪ ਕਰਵਾ ਰਹੇ ਨੇ ਤੇ ਨਾਲ ਨਾਲ ਜੋ ਇਹ ਦਿਨ ਹਨ, ਇਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿੱਖ ਕੌਮ ਦੇ ਵਿੱਚ, ਬਲਕਿ ਸਿੱਖ ਕੌਮ ਵਿੱਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਕੋਈ ਇਦਾਂ ਦੀ ਘਟਨਾ ਨਹੀਂ ਹੋਏਗੀ ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਵੇ ਤੇ 40 ਸਿੱਖ ਤਕਰੀਬਨ 10 ਲੱਖ ਫੌਜ ਦਾ ਮੁਕਾਬਲਾ ਕਰਨ। ਸੋ ਇਹ ਜੋ ਦਿਨ ਹਨ, ਇਹ ਇਤਿਹਾਸ ਦੇ ਮਹਾਨ ਦਿਨ ਹਨ। ਇਹਨਾਂ ਨੂੰ ਯਾਦ ਕਰਨਾ ਔਰ ਇਸ ਸਮੇਂ ਇਹੋ ਜਿਹੀ ਸੇਵਾਵਾਂ ਦੇ ਚਲਾਉਣੀਆਂ, ਲੰਗਰ ਲਾਣੇ, ਤਾਂ ਕਿ ਲੋਕ ਜਾਗਰੂਕ ਹੋ ਸਕਣ ਕਿ ਸਾਡਾ ਇੱਕ ਬਹੁਤ ਵੱਡਾ ਇਤਿਹਾਸ ਹੈ, ਇੱਕ ਬਹੁਤ ਵੱਡਾ ਵਿਰਸਾ ਹੈ ਜ਼ਬਰ ਔਰ ਜ਼ੁਲਮ ਦੇ ਖਿਲਾਫ ਲੜਨ ਦਾ, ਸੰਘਰਸ਼ ਕਰਨ ਦਾ। ਸੋ ਉਸ ਮਾਰਗ ਤੇ ਚੱਲਦੇ ਹੋਏ ਇਹ ਜੋ ਦੁੱਧ ਦੇ ਲੰਗਰ ਹਨ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਸ ਦੀ ਪ੍ਰੇਰਨਾ ਸਾਨੂੰ ਮੋਤੀ ਰਾਮ ਮਹਿਰਾ ਜੀ ਨੇ ਦਿੱਤੀ ਹੈ ਕਿ ਜਦੋਂ ਰਾਤ ਨੂੰ ਛੋਟੇ ਸਾਹਿਬਜ਼ਾਦੇ ਸਰਹੰਦ ਵਿੱਚ ਹਿਰਾਸਤ ਵਿੱਚ ਸਨ, ਉਹਨਾਂ ਨੂੰ 2 ਦਿਨ ਤੋਂ ਉਹਨਾਂ ਨੂੰ ਲੰਗਰ ਪਾਣੀ ਨਹੀਂ ਸੀ ਮਿਲਿਆ। ਉਸ ਮੋਤੀ ਰਾਮ ਮਹਿਰਾ ਨੇ ਰਾਤ ਨੂੰ ਚੋਰੀ ਜਾ ਕੇ ਉਹਨਾਂ ਨੂੰ ਲੰਗਰ ਛਕਾਇਆ ਦੁੱਧ ਦਾ, ਔਰ ਉਸ ਵੱਟੇ ਉਸ ਨੂੰ ਆਪਣੀ ਜੋ ਘਾਣ ਬੱਚਾ ਉਸ ਦਾ ਕੋਹਲੂ ਚ ਪੀੜਿਆ ਗਿਆ। ਬਹੁਤ ਮਹਿੰਗਾ ਦੁੱਧ ਸੀ ਉਹ, ਤੇ ਅੱਜ ਉਸ ਯਾਦ ਨੂੰ ਤਾਜ਼ਾ ਕਰਨ ਲਈ ਇਹ ਦੁੱਧ ਦੇ ਲੰਗਰ ਚਲਾਏ ਜਾ ਰਹੇ ਨੇ। ਮੈਂ ਧੰਨਵਾਦੀ ਹਾਂ ਸਮੁੱਚੇ ਸ਼ਹਿਰ ਦੀਆਂ ਸੰਗਤਾਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਸਾਨੂੰ ਇਸ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਤਨ, ਮਨ ਔਰ ਧਨ ਦੇ ਨਾਲ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜੋ ਸੇਵਾਵਾਂ ਹਨ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਜੋ ਹੈ, ਉਹ ਸਾਰੇ ਸ਼ਹਿਰ ਦੀਆਂ ਸੰਗਤਾਂ ਦੇ ਨਾਲ, ਇਲਾਕੇ ਦੀਆਂ ਸੰਗਤਾਂ ਨਾਲ ਰਲ ਮਿਲ ਕੇ ਕਰਦੀ ਰਹੇ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ NawanShahr ਐਕਟਿਵ ਦੀ ਤਰਫੋਂ ਗੁਰਦੁਆਰਾ ਮੰਜੀ ਸਾਹਿਬ, ਬੰਗਾ ਰੋਡ, NawanShahr ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਵਾਸਾ ਹਸਪੀਟਲ ਦੀ ਟੀਮ ਦੇ ਨਾਲ ਲਗਾਇਆ ਗਿਆ, ਜਿਸ ਦੇ ਵਿੱਚ ਇਹ ਸਾਡਾ ਗੁਰਦੁਆਰਾ ਮੰਜੀ ਸਾਹਿਬ ਵਿਖੇ ਚੌਥਾ ਕੈਂਪ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਲਗਾਇਆ ਗਿਆ, ਜਿਸ ਦੇ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਡੇ ਸੰਜੀਵ ਸੂਰੀ ਜੀ, ਜੋ ਕਿ ਸਾਡੇ ਜ਼ੋਨ ਚੇਅਰਮੈਨ ਵੀ ਨੇ ਅਤੇ ਸਾਡੇ ਐਮਜੇਐਫ ਵੀ ਨੇ, ਅਤੇ ਨਾਲ ਹੀ ਮੈਡਮ ਸਾਡੇ ਪੂਨਮ ਸੂਰੀ ਜੀ, ਸੈਕਟਰੀ ਜੀ। ਇਹ ਕੈਂਪ ਉਹਨਾਂ ਦੀ ਦੇਖ ਰੇਖ ਹੇਠ ਲਗਾਇਆ ਗਿਆ, ਜਿੱਦਾਂ ਕਿ ਸਾਡੇ ਪ੍ਰਧਾਨ ਜਸਵਿੰਦਰ ਕੌਰ ਗੁਣਾਚੌਰ ਅਤੇ ਸੈਕਟਰੀ ਮੈਡਮ ਪੂਨਮ ਸੂਰੀ ਜੀ ਅਤੇ ਸਾਡੇ ਬਿਮਲਾ ਰਾਣੀ ਜੀ ਕਲੱਬ ਮੈਂਬਰ ਨੇ ਅਤੇ ਸਾਡੇ ਹੋਰ ਵੀ ਸਾਰੇ ਸਵਰਨਜੀਤ ਜੀ ਅਤੇ ਸੰਜੀਵ ਜੀ, ਸਾਰੇ ਮੈਂਬਰਾਂ ਨੇ ਰਲ ਮਿਲ ਕੇ ਇਹ ਕੈਂਪ ਲਗਾਉਂਦੇ ਆ। ਇਹ ਮੈਂ ਬਹੁਤ ਹੀ ਮਾਣ ਨਾਲ ਕਹਿ ਸਕਦਾ, ਇਹ ਕਲੱਬ ਸਾਡਾ ਬਹੁਤ ਹੀ ਵਧੀਆ ਐਕਟਿਵ ਨੇ। ਉੱਦਾਂ ਵੀ ਸਾਡੇ ਉਹ ਐਕਟਿਵ ਵਾਲੇ ਕੰਮ ਕਰਦੇ ਨੇ। ਹਰੇਕ ਸੰਗਰਾਂਦ ਨੂੰ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਵੱਡਾ ਕੈਂਪ ਲੱਗਦਾ ਤੇ ਇਸ ਵਾਰ ਸਾਡੇ ਟੀਮ ਨੇ ਨਿਸ਼ਚੈ ਕੀਤਾ ਕਿ ਆਪਾਂ ਹਰ ਐਤਵਾਰ ਨੂੰ, ਹਰ ਸੰਡੇ ਨੂੰ ਇੱਥੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਮੈਡੀਕਲ ਚੈੱਕਅਪ ਲਗਾਇਆ ਕਰੀਏ ਤੇ ਇਹ ਸਾਡਾ ਚੌਥਾ ਕੈਂਪ ਆ। ਉੱਦਾਂ ਵੈਸੇ ਸਾਡੇ ਅੱਜ 84 ਕੈਂਪ ਪੂਰੇ ਹੋ ਚੁੱਕੇ ਆ, ਜੋ ਕਿ ਗੁਰਦੁਆਰਾ ਟਾਹਲੀ ਸਾਹਿਬ ਵੀ ਲਾਉਂਦੇ ਆ, ਵੱਖ-ਵੱਖ ਜਗ੍ਹਾ ਤੇ ਵੀ ਲਾਉਂਦੇ ਆ। ਮੈਂ ਬਹੁਤ ਹੀ ਇਹ ਸਾਡੇ ਕਲੱਬ ਦੇ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹੋ ਜਿਹੇ ਪ੍ਰੋਜੈਕਟ ਲਾਉਂਦੇ ਰਹਿਣ ਤੇ ਸੇਵਾ ਦੇ ਕੰਮ ਕਰਦੇ ਰਹਿਣ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜੋ ਹੁਣ ਮੌਸਮ ਧੁੰਦ ਦਾ ਚੱਲਦਾ, ਠੰਡ ਦਾ ਚੱਲਦਾ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਦੀ ਅਲਾਮਤ ਆ ਜਾਂਦੀ ਆ। ਉਸ ਦੇ ਵਿੱਚ ਇਹ ਕੈਂਪ ਉਹਨਾਂ ਗੱਲਾਂ ਲਈ ਬਹੁਤ ਲਾਹੇਵੰਦ ਹੁੰਦਾ, ਕਿਉਂਕਿ ਇਲਾਜ ਵੀ ਦਿਨੋਂ ਦਿਨ ਬਹੁਤ ਮਹਿੰਗਾ ਹੋ ਰਿਹਾ, ਆਮ ਲੋਕ ਦੀ ਪਹੁੰਚ ਤੋਂ ਬਾਹਰ ਹੁੰਦਾ। ਤੇ ਇਸ ਕਰਕੇ ਅਸੀਂ ਇਹ ਸਾਡੇ ਕਲੱਬ ਨੇ ਬਹੁਤ ਵਧੀਆ ਨਿਰਣੇ ਕੀਤਾ ਕਿ ਆਪਾਂ ਹਰ ਸੰਗਰਾਂਦ ਤੇ ਹਰ ਮੈਡੀਕਲ ਕੈਂਪ ਲਗਾਇਆ ਕਰੀਏ ਅਤੇ ਹਰ ਸੰਡੇ ਨੂੰ ਗੁਰਦੁਆਰਾ ਮੰਜੀ ਸਾਹਿਬ ਵਿਖੇ ਕੈਂਪ ਲਗਾਇਆ ਕਰੀਏ। ਮੈਂ ਆਏ ਹੋਏ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਸਾਡੇ ਅੱਜ ਸੂਰੀ ਸਾਹਿਬ ਜੀ, ਸੰਜੀਵ ਸੂਰੀ ਜੀ, ਜਿਹੜੇ ਸਾਡੇ ਜ਼ੋਨ ਚੇਅਰਮੈਨ ਵੀ ਅੱਜ ਕੈਂਪ ਦੇ ਚੀਫ ਗੈਸਟ ਵੀ ਨੇ ਤੇ ਉਹਨਾਂ ਦੇ ਵਾਈਫ ਦਾ ਅੱਜ ਬਰਥਡੇ ਵੀ ਹੈ। ਉਹਨਾਂ ਦੇ ਬਰਥਡੇ ਦੇ ਸੰਬੰਧ ਵਿੱਚ ਵੀ ਇਹ ਕੈਂਪ ਬਹੁਤ ਹੀ ਲਾਹੇਵੰਦ ਵਾ ਤੇ ਆਏ ਹੋਏ ਸਾਰੇ ਪ੍ਰੈਸ ਵੀਰਾਂ ਦਾ ਤੇ ਲਵਾਸਾ ਹਸਪੀਟਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਬਜ਼ੁਰਗਾਂ ਦਾ ਆਸ਼ੀਰਵਾਦ ਨਾ ਹੁੰਦਾ ਤਾਂ ਲੰਬਾ ਸਮਾਂ ਸਮਾਜ ਦੇ ਕੰਮ ਕਰਨਾ, ਸਮਾਜ ਦੇ ਕੰਮਾਂ 'ਚ ਯੋਗਦਾਨ ਪਾਉਣਾ ਮੁਸ਼ਕਲ ਹੁੰਦਾ ਹੈ। ਇਸ ਕਰਕੇ
ਮਦਨ ਜੀ, ਉਹ ਜਾਣਾ ਮੈਨੂੰ ਚਾਹੀਦਾ ਸੀ, ਤੁਸੀਂ ਚਲੇ ਗਏ। ਰੋਣਾ ਮੇਰੇ ਲਈ ਤੁਹਾਨੂੰ ਚਾਹੀਦਾ ਸੀ, ਅੱਜ ਮੈਂ ਰੋ ਰਿਹਾ। ਕਹਿੰਦੇ ਨੇ ਕਿ ਭਰਾ ਦਾ ਜਿਹੜਾ ਵਿਛੋੜਾ ਉਹ ਬਰਦਾਸ਼ਤ ਕੀਤਾ ਜਾ ਸਕਦਾ, ਦੋਸਤ ਦਾ ਵਿਛੋੜਾ ਨਹੀਂ ਝੱਲਿਆ ਜਾਂਦਾ। ਕਹਿੰਦੇ ਮੇਰੇ ਜ਼ੁਬਾਨ ਚੋਂ ਗੱਲਾਂ ਖਤਮ ਹੋ ਗਈਆਂ, ਕਿਉਂਕਿ ਇਹ ਅਕਸਰ ਗੁਰਚਰਨ ਮਦਨ ਜੀ ਮੇਰੇ ਬੜੇ ਵੀਰ, ਉਹਨਾਂ ਦੇ ਨਾਲ ਬਹੁਤ ਪਿਆਰ ਸੀ ਔਰ ਘੰਟਾ ਘੰਟਾ, 2-2 ਘੰਟੇ ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਸਨ। ਇਹਨਾਂ ਨੇ
ਉਹ ਆਏ ਹੈ ਨਵਜੋਤ ਸਾਹਿਤ ਸੰਸਥਾ ਔੜ ਵੱਲੋਂ, ਦੂਸਰਾ ਜਾਗਰਤੀ ਕਲਾ ਕੇਂਦਰ ਔੜ, ਅਦਾਰਾ ਸੁਰਪ੍ਰੀਤ ਪ੍ਰੋਡਕਸ਼ਨ ਔੜ, ਇੱਕ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ NawanShahr ਵੱਲੋਂ ਪਰਿਵਾਰ ਵਾਸਤੇ ਉਹਨਾਂ ਨੇ ਇੱਕ ਜਿਹੜਾ ਸ਼ੋਕ ਪੱਤਰ ਭੇਜਿਆ ਜੀ। ਬਹੁਤ ਦੁਖਦਾਈ ਹੈ ਕਿ ਇਲਾਕੇ ਦੀ ਸ਼ਾਨ ਸਤਿਕਾਰਯੋਗ ਸ਼੍ਰੀ ਤਰਸੇਮ ਸਾਕੀ ਜੀ ਵਿਛੋੜਾ ਦੇ ਗਏ ਹਨ। ਉਹ ਇਸ ਵੇਲੇ ਪੰਜਾਬ ਸਾਹਿਤ ਸਭਾ ਰਜਿਸਟਰਡ NawanShahr ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਨਰਲ ਸਕੱਤਰ ਸਨ। ਉਹਨਾਂ ਨੇ ਆਪਣੀ ਕਲਮ ਸਮਾਜਿਕ ਬੁਰਾਈਆਂ ਦੀ ਰੋਕਥਾਮ ਲਈ ਜਾਗਰੂਕਤਾ ਲਹਿਰ ਨੂੰ ਸਮਰਪਿਤ ਕੀਤੀ ਹੋਈ ਸੀ। ਪਰਮਾਤਮਾ ਉਹਨਾਂ ਦੇ ਪਰਿਵਾਰ, ਰਿਸ਼ਤੇਦਾਰਾਂ ਤੇ ਜਾਣੂ ਸੱਜਣਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੁਸਾਇਟੀ ਦੀ ਦੁਆ ਹੈ ਕਿ ਸਤਿਕਾਰਯੋਗ ਸਾਕੀ ਪਰਿਵਾਰ ਸਦਾ ਚੜ੍ਹਦੀ ਕਲਾ 'ਚ ਰਵੇ, ਸਮਾਜ ਸੇਵਾ ਨੂੰ ਇਹ ਸਾਰਾ ਪਰਿਵਾਰ ਸਮਰਪਿਤ ਰਹੇ। ਅਸੀਂ ਧੰਨਵਾਦੀ ਹਾਂ ਸੰਸਥਾਵਾਂ ਦੇ। ਅਗਲੇ ਬੁਲਾਰੇ ਅਮਰੀਕ ਬੀਸਲਾ ਜੀ ਨੂੰ, ਅਮਰੀਕ ਜੀ ਬੇਗਮਪੁਰੀ ਜੀ ਨੂੰ ਬੇਨਤੀ ਹੈ।
ਵਰਤਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਅੱਜ ਦੀ ਇਸ ਸ਼ੋਕ ਸਭਾ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਨਵਾਂ ਸ਼ਹਿਰ ਦੇ ਸਾਹਿਤਕ ਗਤੀਵਿਧੀਆਂ ਦੇ ਥੰਮ੍ਹ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂ ਸ਼ਹਿਰ ਦੇ ਸਾਡੇ ਮੋਢੀ ਔਰ ਉਸਤਾਦ ਔਰ ਸਾਡੇ ਸਿਰਾਂ ਤੇ ਬੋਹੜ ਵਰਗੀ ਛਾਂ ਵਰਗੇ ਜਨਰਲ ਸਕੱਤਰ ਮਾਨਯੋਗ ਸ਼੍ਰੀ ਤਰਸੇਮ ਸਾਕੀ ਜੀ ਔਰ ਫਾਊਂਡਰ ਚੇਅਰਮੈਨ ਪ੍ਰੈਜ਼ੀਡੈਂਟ ਗੁਰਚਰਨ ਬੱਧਨ ਜੀ ਇੱਕ ਮਹੀਨੇ ਦੇ ਵਿੱਚ ਹੀ ਇਸ ਨਵੇਂ ਸ਼ਹਿਰ ਨੂੰ ਨਹੀਂ, ਸਾਹਿਤ ਦੀ ਕੁੱਲ ਦੁਨੀਆ ਨੂੰ ਵਿਛੋੜਾ ਦੇ ਗਏ। ਅੱਜ ਪਰਿਵਾਰ ਵੱਲੋਂ ਜਿੱਥੇ ਉਹਨਾਂ ਦੇ ਨਿਮਿਤ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦਾ ਓਟ ਆਸਰਾ ਲਿਆ ਜਾ ਰਿਹਾ ਹੈ, ਉੱਥੇ ਸਾਡੇ ਵਿਚਕਾਰ ਬਹੁਤ ਹੀ ਉੱਚ ਕੋਟੀ ਦੀਆਂ ਰਾਜਨੀਤਿਕ ਸ਼ਖਸੀਅਤਾਂ, ਸਾਹਿਤਕ ਸ਼ਖਸੀਅਤਾਂ ਔਰ ਜਿੰਨੀਆਂ ਵੀ ਸਾਹਿਤ ਸਭਾਵਾਂ, ਚਾਹੇ ਉਹ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੇ ਬਹੁਤ ਲੰਮਾ ਸਮਾਂ ਜਨਰਲ ਸਕੱਤਰ ਰਹੇ, ਉੱਥੇ ਉਹ ਪੰਜਾਬ ਦੀਆਂ ਵੱਖ-ਵੱਖ ਸਭਾਵਾਂ, ਮਿਸ਼ਨਰੀ ਸਾਡੇ ਵਿੱਚ ਗਾਇਕ ਬੈਠੇ ਹਨ, ਮਿਸ਼ਨਰੀ ਸੋਚ ਵਾਲੇ ਸਾਡੇ ਬਹੁਤ ਹੀ ਉੱਘੀਆਂ ਸ਼ਖਸੀਅਤਾਂ ਬੈਠੀਆਂ ਹਨ। ਉਹਨਾਂ ਦੇ ਦਿਲਾਂ ਦੇ ਵਿੱਚ ਜੋ ਥਾਂ ਉਹ ਬਣਾ ਕੇ ਗਏ ਹਨ।
ਕਰਤਾ, ਰਿਸ਼ਤੇਦਾਰ ਸਾਹਿਬਾਨ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕੀ ਸਾਹਿਬ ਦਾ ਇੱਕ ਸ਼ੇਰ ਸੀ, ਤੁਸੀਂ ਲਹਿਰਾਂ ਤੋਂ ਡਰ ਗਏ, ਤੁਸੀਂ ਲਹਿਰਾਂ ਤੋਂ ਡਰ ਗਏ, ਅਜੇ ਤੂਫਾਨ ਬਾਕੀ ਨੇ, ਤੂੰ ਗੱਲ ਜਾਣੇ ਦੀ ਕੀਤੀ ਏ, ਮੇਰੇ ਅਰਮਾਨ ਬਾਕੀ ਨੇ। ਥੋੜੇ ਦਿਨ ਪਹਿਲਾਂ ਮੈਂ ਦੇਸ਼ ਦੇ ਵਿੱਚ ਸੀਗਾ ਤੇ ਕਈ ਵਾਰੀ ਕੋਈ ਜ਼ਿੰਦਗੀ 'ਚ ਇੱਦਾਂ ਦੇ ਸਬੱਬ ਹੁੰਦੇ ਆ। ਅੱਜ ਤੱਕ ਜਦੋਂ ਵੀ ਅਚਾਨਕ ਅਸੀਂ ਕਦੇ ਵੀ ਕਿਤੇ ਟੱਕਰੇ ਸੀ, ਮੈਂ 40 ਸਾਲ ਤੋਂ ਇਸ ਪਰਿਵਾਰ ਦੇ ਨਾਲ ਪਰਿਵਾਰਕ ਤੌਰ ਤੇ ਜੁੜਿਆ ਹੋਇਆ। ਜੇ ਮੈਂ ਲੰਘ ਗਿਆ ਤੇ ਉਹਨੇ ਮੁੜ ਕੇ ਆ ਜਾਣਾ, ਵੀ ਉਹ ਲੰਘ ਗਏ ਤੇ ਉਹਨੇ ਮੁੜ ਕੇ ਆ ਜਾਣਾ।
Nawanshahr ਦੇ KK medical hall ਦੇ ਸਾਹਮਣੇ ਰਸ਼ ਬਹੁਤ ਜ਼ਿਆਦਾ ਸੀ, ਟ੍ਰੈਫਿਕ ਬਹੁਤ ਜ਼ਿਆਦਾ ਸੀ। ਉਹ ਉਸ ਪਾਰ ਖੜੇ ਸੀ ਤੇ ਅਸੀਂ ਇਸ ਪਾਰ, ਮੈਂ ਤੇ ਮੇਰੀ ਮਿਸਿਜ਼। ਬਾਪੂ ਦੀ ਸਿਹਤ ਵੀ ਕਾਫੀ ਹੁਣ ਜਿਹੜੀ ਸੀ, ਜਿਹੜੇ ਆ ਉਹ ਕਾਫੀ ਉਮਰ ਦੇ ਹੋ ਗਏ ਸੀ, ਲੇਕਿਨ ਜਜ਼ਬਾ ਉਹਨਾਂ ਦੇ ਵਿੱਚ ਜਿਹੜਾ ਸੀ ਉੱਦਾਂ ਦਾ ਸੀ। ਮੈਂ ਮਿਲਣਾ ਵੀ ਚਾਹਿਆ, ਲੇਕਿਨ ਮਿਲ ਨਹੀਂ ਸਕਿਆ ਕਿ ਮੇਰੀ ਕੋਈ ਸਬੱਬੇ ਜ਼ਿੰਦਗੀ 'ਚ ਇੱਦਾਂ ਦੇ ਬਣ ਜਾਂਦਾ। ਇੱਦਾਂ ਦਾ ਹੋਇਆ ਵੀ ਪਹਿਲੀ ਵਾਰੀ। ਮੈਂ ਘਰਦਿਆਂ ਨੂੰ ਗੱਲ ਕਰਦਾ ਸੀ, ਮੈਂ ਕਿਹਾ ਬਾਪੂ ਦੇਖ ਲਓ ਨਾ, ਗੁਰੂ ਸਾਹਿਬ ਦੀ ਕਿੰਨੀ ਕਿਰਪਾ ਆ ਵੀ ਕਿੰਨੀ ਉਮਰ ਦੇ ਬਾਵਜੂਦ ਵੀ, ਔਰ ਜਜ਼ਬਾ ਦੇਖੋ ਵੀ ਅੱਜ ਵੀ ਸਕੂਟਰੀ ਦੇ ਉੱਤੇ ਖੁਦ ਹੀ ਜਾਣੀ ਕਿ ਚਲਾ ਕੇ ਜਿਹਦੇ ਕੋਲ ਜਾਣਾ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦੇ ਆ। ਅਖੀਰਲੇ ਸਮੇਂ ਤੱਕ ਵੀ ਉਹਨਾਂ ਦੇ ਵਿੱਚ ਜਿਹੜਾ ਸੀ ਜਜ਼ਬਾ ਜਿਹੜਾ, ਉਹ ਇੱਕ ਜਿੰਦਾ ਦਿਲੀ ਦਾ ਜਜ਼ਬਾ ਜਿਹੜਾ ਅਖੀਰ ਦਮ ਤੱਕ ਰਿਹਾ।
ਸਭ ਦੀ ਹਾਜ਼ਰੀ ਵਿੱਚ ਮੈਂ ਦੋ ਚਾਰ ਲਾਈਨਾਂ ਕਹਾਂਗਾ ਕਿ ਕੋਈ ਬਹੁਤ ਬੁਲਾਰਿਆਂ ਦਾ ਕੁਛ ਬੋਲਣਾ ਹੁੰਦਾ ਹੈ। ਅੱਜ ਤੋਂ 33-34 ਸਾਲ ਪਹਿਲਾਂ ਜਦੋਂ ਬੱਦਲ ਸਾਹਿਬ ਮੈਨੂੰ ਮਿਲੇ ਸੀਗੇ, ਉਸ ਵੇਲੇ ਅਸੀਂ ਪੰਜਾਬ ਸਾਹਿਤ ਸਭਾ ਦੀ ਨੀਂਹ ਪੱਥਰ ਰੱਖਿਆ, ਤਾਂ ਉਸ ਵੇਲੇ ਗੁਰਚਰਨ ਬੱਦਲ ਜੀ ਨੂੰ ਪ੍ਰਧਾਨ ਬਣਾਇਆ। ਜਦੋਂ ਸਾਨੂੰ ਸਾਕੀ ਸਾਹਿਬ ਮਿਲੇ ਤਾਂ ਜਨਰਲ ਸਕੱਤਰ ਦਾ ਅਹੁਦਾ ਇਹਨਾਂ ਨੂੰ ਸੌਂਪਿਆ, ਇਹਨਾਂ ਨੂੰ ਬੜੇ ਬਾਖੂਬੀ ਨਿਭਾਇਆ। ਇੱਕ ਜ਼ਰੂਰ ਇਹਨਾਂ ਦੀ ਗੱਲ ਯਾਦ ਆਉਂਦੀ ਆ, ਤੂੰ ਜਾਣ ਜਾਣ ਕਰਕੇ ਮੇਰੀ ਜਾਨ ਕੱਢ ਲੈਂਦਾ ਏ। ਤੇ ਮੈਂ ਵੀ ਦੋ ਲਾਈਨਾਂ ਲਿਖੀਆਂ। ਕਈ ਲੋਕ ਇਸ ਦੁਨੀਆ ਤੇ ਆ ਕੇ ਵੀ ਆਇਆ ਨਹੀਂ ਕਰਦੇ, ਪਰ ਸਾਕੀ ਵਰਗੇ ਲੋਕ ਇਸ ਦੁਨੀਆ ਤੋਂ ਜਾ ਕੇ ਵੀ ਜਾਇਆ ਨਹੀਂ ਕਰਦੇ। ਕਿਉਂਕਿ ਸਾਹਿਤ ਸਭਾ 'ਚ ਉਹਨਾਂ ਦਾ ਬੜਾ ਅੱਛਾ ਰੋਲ ਰਿਹਾ, ਸਟੇਜ ਸੈਕਟਰੀ ਵੀ ਸੰਭਾਲਦੇ ਰਹੇ ਆ ਔਰ ਸਾਰਾ ਪ੍ਰੋਗਰਾਮ ਨਿਭਾਉਣਾ ਔਰ ਪ੍ਰੋਗਰਾਮ ਨੂੰ ਲੀਕਣਾ। ਔਰ ਫਿਰ ਜਦੋਂ ਮੈਨੂੰ ਪ੍ਰਧਾਨ ਚੁਣਿਆ ਪੰਜਾਬ ਸਾਹਿਤ ਸਭਾ ਦਾ, ਤਾਂ ਸਾਕੀ ਸਾਹਿਬ ਦਾ ਇੱਕ ਬਹੁਤ ਬੜਾ ਰੋਲ ਸੀ। ਇਹ ਵਾਈਸ ਪ੍ਰਧਾਨ ਦਰਸ਼ਨ ਦਰਦੀ ਜੀ ਹੁਣ ਸਾਡੀ ਪੰਜਾਬ ਸਾਹਿਤ ਸਭਾ ਦੇ ਪ੍ਰਧਾਨ ਹੋਣਗੇ, ਬੱਦਲ ਸਾਹਿਬ ਨੂੰ ਆਪਾਂ ਸਰਪ੍ਰਸਤ ਚੁਣਿਆ ਜਾਵੇ। ਤਾਂ ਮੈਂ ਇੱਕ ਲਾਈਨ ਬੋਲ ਕੇ ਹੀ, ਮੈਂ ਜਿੱਦਾਂ ਅਸੀਂ ਸਾਂਝ ਕਰਦੇ ਸੀ, ਮਿਲਣ ਵਾਸਤੇ ਕਰਦੇ ਸੀ ਨਾ, ਉਹ ਮਿਲਣੀ ਖਤਮ ਨਹੀਂ ਹੋਈ ਪਰ ਮੁੱਕ ਗਈ ਆ। ਮੈਂ ਕਿਹਾ ਸੀ ਸਾਕੀ ਸਾਹਿਬ ਨੂੰ, ਕਰ ਲਾ ਹਿਸਾਬ ਅਜੇ ਮੇਰੇ ਨਾਲ ਸਾਕੀਆ, ਮੁੱਕ ਗਈ ਮਿਲਣ ਦੀ ਸ਼ਰਾਬ, ਅਜੇ ਕੱਲ੍ਹ ਮੇਰੀ ਬਾਕੀ ਆ, ਕੱਲ੍ਹ ਮੇਰੀ ਬਾਕੀ ਆ। ਧੰਨਵਾਦ ਜੀ।
ਅੱਜ ਸਾਹਿਤ ਦੇ ਮਾਰਗਦਰਸ਼ਕ ਬਾਪੂ ਤਰਸੇਮ ਸਾਕੀ ਜੀ, ਜਿਨ੍ਹਾਂ ਦੇ ਨਾਲ ਮੇਰਾ ਰਿਸ਼ਤਾ ਪੁੱਤਰਾਂ ਵਰਗਾ ਵੀ ਰਿਹਾ, ਭਰਾਵਾਂ ਵਰਗਾ ਵੀ ਰਿਹਾ ਤੇ ਗੁਰੂ ਚੇਲੇ ਵਾਲਾ ਵੀ ਰਿਹਾ। ਆਖਰੀ ਸਮੇਂ ਵੀ ਜਿਸ ਦਿਨ ਗਏ, ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਪਰਮਾਤਮਾ ਵੱਲੋਂ ਅਲਰਟ ਹੋਇਆ ਤਾਂ 6:15 ਵਜੇ ਦਾਸ ਨੂੰ ਫੋਨ ਗਿਆ ਕਿ ਮੈਨੂੰ ਥੋੜ੍ਹਾ ਸਾਹ ਲੈਣ 'ਚ ਤਕਲੀਫ ਹੋ ਰਹੀ ਹੈ।
ਸਾਕੀ ਸਾਹਿਬ ਸਾਡੇ ਮਾਰਗਦਰਸ਼ਕ ਸਨ। ਬੜਾ ਕੁਝ ਉਹਨਾਂ ਕੋਲੋਂ ਅਸੀਂ ਸਿੱਖਿਆ। ਪੰਜਾਬ ਸਾਹਿਤ ਸਭਾ ਦੇ ਵਿੱਚ ਰਹਿੰਦਿਆਂ ਮੈਂ ਪਰਸੋਂ ਇੱਕ ਗੀਤ ਲਿਖਿਆ ਸੀ ਸਾਹਿਬਜ਼ਾਦਿਆਂ ਬਾਰੇ, ਤੇ ਮੈਨੂੰ ਕੁਝ ਵੀ ਨਾ ਸੁੱਝੇ ਕਿ ਬੱਦਲ ਸਾਹਿਬ ਵੀ ਚਲੇ ਗਏ, ਸਾਕੀ ਸਾਹਿਬ ਵੀ ਚਲੇ ਗਏ। ਜਦੋਂ ਕੋਈ ਲਾਈਨ ਫਸ ਜਾਣੀ ਤਾਂ ਸਾਕੀ ਸਾਹਿਬ ਨੂੰ ਫੋਨ ਕਰਨਾ ਕਿ ਸਾਕੀ ਸਾਹਿਬ ਨੇ ਕਹਿਣਾ ਕਿ ਨੌਂਦਰ ਮਾਰਨ ਦੀ ਲੋੜ ਹੈ। ਖੈਰ, ਉਹ ਮੇਰੇ ਕਈ ਰਚਨਾਵਾਂ ਨੂੰ ਨੌਂਦਰਾਂ ਮਾਰ ਕੇ ਗਏ। ਜਿੱਥੇ ਉਹ ਰਚਨਾਵਾਂ ਨੂੰ ਨੌਂਦਰਾਂ ਮਾਰਦੇ ਰਹੇ, ਉੱਥੇ ਉਹ ਮੇਰੀ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਦੇ ਤਜਰਬੇ ਦੱਸ ਕੇ ਮੈਨੂੰ ਬੜਾ ਗਿਆਨ ਦੇ ਕੇ ਗਏ। ਬੜਾ ਕੁਝ ਅਸੀਂ ਉਹਨਾਂ ਤੋਂ ਸਿੱਖਿਆ ਤੇ ਅਕਸਰ ਮੈਂ ਤਾਂ ਘਰ ਆਉਂਦਾ ਜਾਂਦਾ ਰਹਿੰਦਾ ਸੀ। ਇੱਕ ਦਿਨ ਉਹਨਾਂ ਦੀ ਪੋਤ ਨੂੰਹ ਸੋਨੀਆ ਰਾਣੀ, ਉਹ ਆਪਣੇ ਪੇਕਿਆਂ ਤੋਂ ਆਈ ਆਪਣੀ ਮਾਂ ਦੇ ਨਾਲ, ਤੇ ਮੈਂ ਕੋਲ ਬੈਠਾ ਚਾਹ ਪੀ ਰਹੇ ਸੀ ਅਸੀਂ, ਤੇ ਅਜੇ ਉਹਨੇ ਆ ਕੇ ਸਮਾਨ ਰੱਖਿਆ ਸੀ। ਹਾਕ ਮਾਰੀ ਸਾਕੀ ਸਾਹਿਬ ਨੇ, ਪੁੱਤ ਗੱਲ ਸੁਣ, ਇੱਕ ਡੱਬਾ ਫੜਾਇਆ, ਕਹਿੰਦੇ ਲੈ ਇਹਨੂੰ ਧੋ ਕੇ ਲਿਆ। ਮੈਂ ਕਿਹਾ ਸਾਕੀ ਸਾਹਿਬ, ਅਜੇ ਤਾਂ ਉਹ ਆਈ ਆ, ਹੁਣੇ ਤੁਸੀਂ ਉਹਨਾਂ ਨੂੰ ਡੱਬਾ ਧੋਣ ਤੋਰ ਦਿੱਤਾ। ਕਹਿੰਦੇ ਨਹੀਂ ਬਾਲੀ ਸਾਹਿਬ, ਡੱਬਾ ਮੈਂ ਵੀ ਧੋ ਸਕਦਾ ਸੀ, ਤੁਸੀਂ ਵੀ ਧੋ ਸਕਦੇ ਸੀ, ਮੈਂ ਤੁਹਾਨੂੰ ਵੀ ਕਹਿ ਸਕਦਾ ਸੀ। ਇਹ ਜਿਹੜੀ ਅਪਣੱਤ ਹੈ ਕਿ ਉਹਨੂੰ ਮਹਿਸੂਸ ਹੋਵੇ ਕਿ ਮੇਰਾ ਆਪਣਾ ਘਰ ਹੈ, ਕਿਸੇ ਨੇ ਮੈਨੂੰ ਆਪਣਾ ਹੀ ਜਾਂ ਆਵਾਜ਼ ਮਾਰੀ ਹੈ। ਤੇ ਮੇਰੇ ਜਾਣ ਤੋਂ ਬਾਅਦ ਵੀ ਸਾਕੀ ਸਾਹਿਬ ਕਹਿੰਦੇ ਕਿ ਉਹ ਜਦੋਂ ਕਿਤੇ ਇਸ ਗੱਲ ਨੂੰ ਯਾਦ ਕਰੇਗੀ ਤਾਂ ਉਹ ਆਪਣੇ ਘਰ ਨੂੰ ਜ਼ਰੂਰ ਯਾਦ ਕਰੇਗੀ ਤੇ ਮੈਨੂੰ ਯਾਦ ਕਰੇਗੀ। ਖੈਰ, ਸਾਕੀ ਸਾਹਿਬ ਨੇ ਜਿਵੇਂ ਹੁਣੇ ਉਹਨਾਂ ਨੇ ਬੇਗਮਪੁਰੀ ਜੀ ਨੇ ਕਿਹਾ ਕਿ ਉਹਨਾਂ ਦੀਆਂ ਰਚਨਾਵਾਂ ਸਾਵਣ ਮਹੀਨੇ ਕੋਇਲਾਂ ਨੇ ਗੀਤ ਗਾਇਆ ਹੋਣਾ, ਚੇਤਾ ਤੇ ਤੇਰਾ ਮੈਨੂੰ, ਚੇਤਾ ਤੇ ਮੇਰਾ ਤੈਨੂੰ ਜ਼ਰੂਰ ਆਇਆ ਹੋਣਾ, ਆਉਂਦੀ ਹੈ ਬਦਬੂ, ਆਉਂਦੀ ਹੈ ਬਦਬੂ ਚਮਨ ਚੋਂ ਐ ਯਾਰੋ, ਕਿਸੇ ਨੇ ਬੁਲਬੁਲ ਦਾ ਦਿਲ ਜਲਾਇਆ ਹੋਣਾ। ਤੇ ਇਸ ਤੋਂ ਅੱਗੇ ਸਾਕੀ ਸਾਹਿਬ ਨੇ ਲਿਖਿਆ ਕਿ ਚੰਨਾ ਵੇ ਤੇਰੀ ਚਾਨਣੀ ਨੇ ਚੰਨ ਜੱਗ ਰੁਸ਼ਨਾਇਆ ਹੋਣਾ, ਜਦ ਤੂੰ ਆਪਣੇ ਮੁਖ ਤੋਂ ਆਪੇ ਪਰਦਾ ਹਟਾਇਆ ਹੋਣਾ। ਕਿਸੇ ਗੁਰੂ ਦੀ ਗੱਲ ਕਰ ਰਹੇ। ਤਰਸੇਮ ਸਾਕੀ ਸਾਹਿਬ ਨਿਰੰਕਾਰੀ ਮਿਸ਼ਨ ਨਾਲ ਜੁੜੇ ਹੋਏ ਸੀ। ਉੱਥੇ ਜਦੋਂ ਸੰਗਤ ਦੇ ਵਿੱਚ ਜਾਣਾ ਤੇ ਕਹਿਣਾ, ਬਾਲੀ ਸਾਹਿਬ ਜਦੋਂ ਮੈਂ ਖੜਾ ਹੀ ਹੁੰਦਾ ਨਾ, ਮੇਰਾ ਨਾਮ ਬੋਲਦੇ ਆ, ਤਾਂ ਬੀਬੀਆਂ ਏਦਾਂ ਆਪਣੇ ਸਵਾਰਨ ਲੱਗ ਪੈਂਦੀਆਂ ਹੱਥ, ਤੇ ਇੱਕ ਉਹਨਾਂ ਦਾ ਗੀਤ ਬੜਾ ਮਸ਼ਹੂਰ, ਚਾਨਣ ਚਾਨਣ ਹੋ ਗਿਆ।
ਹੁਣ ਹਨੇਰੇ ਮਿਟ ਗਏ ਸਾਰੇ, ਚਾਨਣ ਚਾਨਣ ਹੋ ਗਿਆ। ਤੇ ਉਦੋਂ ਸੰਗਤ ਝੂਮਦੀ ਸੀ ਉਹਨਾਂ ਦੇ ਚਾਨਣ ਚਾਨਣ ਤੇ। ਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਗੀਤ ਲਿਖਿਆ ਸੀ ਕਿ ਭਾਵੇਂ ਕੁੜੀ ਤੇ ਭਾਵੇਂ ਮੁੰਡਾ, ਫਰਕ ਦੋਵਾਂ ਵਿੱਚ ਕੋਈ ਨਹੀਂ ਹੁੰਦਾ, ਦੋਨਾਂ ਨੂੰ ਅਪਣਾਈਏ, ਲੋਹੜੀ ਕੁੜੀਆਂ ਦੀ ਮੁੰਡਿਆਂ ਵਾਂਗੂ ਪਾਈਏ। ਇਹ ਵੀ ਉਹਨਾਂ ਦਾ ਗੀਤ ਸੀ, ਬੜਾ ਮਕਬੂਲ ਹੋਇਆ। ਤੇ ਮੈਂ ਉਹਨਾਂ ਦੀਆਂ ਦੋ ਡਾਇਰੀਆਂ ਲਿਖੀਆਂ, ਇੱਕ ਨਿਰੰਕਾਰੀ ਮਿਸ਼ਨ ਦੇ ਗੀਤਾਂ ਦੀ ਤੇ ਇੱਕ ਸਾਹਿਤਕ, ਸਮਾਜਿਕ ਤੇ ਸੱਭਿਆਚਾਰਕ ਗੀਤਾਂ ਦੀ। ਦੋਨੋਂ ਡਾਇਰੀਆਂ ਮੈਂ ਤਿਆਰ ਕੀਤੀਆਂ। ਮੈਂ ਸਵੇਰੇ ਉਹਨਾਂ ਦੇ ਭਾਈ ਸਾਹਿਬ ਬੈਠੇ ਆ, ਭਜਨਾ ਰਾਮ ਜੀ, ਉਹਨਾਂ ਨਾਲ ਗੱਲ ਕਰ ਰਿਹਾ ਸੀ। ਤੇ ਮੈਂ ਜਿੱਥੇ ਨਿਰੰਕਾਰੀ ਮਿਸ਼ਨ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਜੇ ਕੋਈ ਬੈਠਾ ਹੋਵੇ ਤਾਂ ਉਹਨਾਂ ਦਾ ਇਹ ਸੀਗਾ, ਕਹਿੰਦੇ ਮੈਨੂੰ ਮਿਸ਼ਨ ਵਾਲੇ ਕਹਿੰਦੇ ਤੇਰੀ ਕਿਤਾਬ ਛਪਾ ਦੇਣੀ ਹੈ, ਉਹ ਕਿਤਾਬ ਜ਼ਰੂਰ ਛਪਣੀ ਚਾਹੀਦੀ ਹੈ। ਤੇ ਬਾਕੀ ਪਰਿਵਾਰਕ ਮੈਂਬਰਾਂ ਵੱਲੋਂ ਸਵੇਰੇ ਹੁੰਗਾਰਾ ਮਿਲਿਆ। ਜਿਹੜੀ ਦੂਜੀ ਡਾਇਰੀ ਹੈ ਸਮਾਜਿਕ ਸੱਭਿਆਚਾਰਕ ਗੀਤਾਂ ਦੀ, ਗਜ਼ਲਾਂ ਦੀ, ਉਹ ਵੀ ਜਲਦੀ ਕਿਤਾਬ ਦੇ ਰੂਪ ਦੇ ਵਿੱਚ ਤੁਹਾਡੇ ਹੱਥਾਂ ਦੇ ਵਿੱਚ ਹੋਵੇਗੀ। ਤੇ ਸਾਡੇ ਸਾਕੀ ਸਾਹਿਬ ਜਿਹੜੇ ਆ ਉਹ ਹਮੇਸ਼ਾ ਅਮਰ ਹੋ ਜਾਣਗੇ। ਅੱਜ ਕਿਉਂਕਿ ਕਈ ਦਿਨਾਂ ਦਾ ਮੇਰੇ ਜ਼ਿਹਨ ਦੇ ਵਿੱਚ ਘੁੰਮ ਰਿਹਾ, ਸਾਨੂੰ ਕਦੇ ਵੀ ਨਹੀਂ ਭੁੱਲਣਾ ਸਾਕੀ ਸਾਹਿਬ ਨੇ। ਬਾਈਪਾਸ ਆਉਂਦਿਆਂ ਤੇ ਮੈਂ ਮੋਟਰਸਾਈਕਲ ਖੜਾ ਕੀਤਾ ਤੇ ਪ੍ਰਮਾਤਮਾ ਨੇ ਦੋ ਲਾਈਨਾਂ ਭੇਜੀਆਂ। ਨਵਾਂ ਸ਼ਹਿਰ ਦੀ ਸ਼ਾਨ ਸੀ ਸਾਕੀ, ਬੰਦਾ ਬੜਾ ਮਹਾਨ ਸੀ ਸਾਕੀ, ਸਾਹਿਤਕਾਰ ਸੀ ਉੱਚ ਦਰਜੇ ਦਾ, ਲਿਖਦਾ ਬੜਾ ਮਹਾਨ ਸੀ ਸਾਕੀ। ਸਰਪੰਚ ਰਿਹਾ 5 ਸਾਲ ਮੁਹੱਲੇ ਦਾ, ਸਰਪੰਚ ਰਿਹਾ 5 ਸਾਲ ਮੁਹੱਲੇ ਦਾ, ਬਹੁਤ ਹੀ ਸੂਝਵਾਨ ਸੀ ਸਾਕੀ। ਨਿਰੰਕਾਰੀ ਮਿਸ਼ਨ ਦਾ ਮਹਾਂਪੁਰਸ਼ ਸੀ, ਨਿਰੰਕਾਰੀ ਮਿਸ਼ਨ ਦਾ ਮਹਾਂਪੁਰਸ਼ ਸੀ, ਰੱਖਦਾ ਬੜਾ ਗਿਆਨ ਸੀ ਸਾਕੀ। ਪੰਜਾਬ ਸਾਹਿਤ ਸਭਾ ਦਾ ਜਨਰਲ ਸਕੱਤਰ, ਰੱਖਦਾ ਗੂੜ੍ਹ ਗਿਆਨ ਸੀ ਸਾਕੀ। ਪੁੱਤ ਪੋਤਰੇ ਹੋ ਗਏ ਸੈੱਟ ਸਾਰੇ। ਆਪਣੀ ਰੰਜਨਾ ਪੋਤੀ ਦੇ ਉੱਤੇ ਬੜਾ ਮਾਣ ਮਹਿਸੂਸ ਕਰਦੇ ਸੀ ਕਿ ਕੁੜੀ ਨੇ ਨਰਸਿੰਗ ਕਰ ਲਈ ਹੈ। ਪੁੱਤ ਪੋਤਰੇ ਹੋ ਗਏ ਸੈੱਟ ਸਾਰੇ, ਇਸ ਪੱਖੋਂ ਧਨਵਾਨ ਸੀ ਸਾਕੀ। ਰਿਹਾ ਲੁੱਟਦਾ ਸਾਹਿਤਕ ਮੇਲੇ, ਹਰ ਮਹਿਫਲ ਦੀ ਸ਼ਾਨ ਸੀ ਸਾਕੀ। ਧਰਮਪਾਲ ਕਲੇਰ, ਬਲਵਿੰਦਰ ਕਲੇਰ, ਪੁੱਤਰਾਂ ਦੀ ਜਿੰਦ ਜਾਨ ਸੀ ਸਾਕੀ। ਗੁਰਚਰਨ ਬੱਧੜ, ਮਨਮੋਹਨ ਗੁਲਾਟੀ, ਅਮਰੀਕ ਬੇਗਮਪੁਰ, Vasdev Pardesi ਦਾ ਕਦਰਦਾਨ।
ਬਾਬਾ ਜੀ ਨੂੰ ਪਿਆਰ ਕਰਨ ਵਾਲੇ ਸਾਰੇ ਪ੍ਰੇਮੀ ਭਗਤਾਂ ਨੂੰ ਮੇਰੇ ਵੱਲੋਂ, ਯਾਨੀ ਤੁਹਾਡੇ ਆਪਣੇ ਧਰਮਵੀਰ ਪਰਦੇਸੀ ਵੱਲੋਂ ਪਿਆਰ ਸਤਿਕਾਰ ਭਰੀ ਜੈ ਬਾਬਾ ਜੀ ਦੀ। ਸੋ ਬਾਬਾ ਜੀ ਦੇ ਪਿਆਰਿਓ, ਪਹੁੰਚ ਰਹੇ ਜੀ ਆਉਣ ਵਾਲੀ 18 ਜਨਵਰੀ 2026 ਦਿਨ ਐਤਵਾਰ ਨੂੰ ਮੰਦਰ ਜੰਡ ਸਾਹਿਬ ਪਿੰਡ ਜੇਠੂ ਮਜਾਰਾ ਵਿਖੇ, ਜਿੱਥੇ ਕਿ ਮੇਰੇ ਪੌਣਾਹਾਰੀ ਬਾਬਾ ਜੀ ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਧੰਨ ਧੰਨ ਬਾਬਾ ਕੌਲਨਾਥ ਜੀ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੇ ਸਤਿਗੁਰੂ ਮਹਾਰਾਜ 1008 ਮਹੰਤ ਸ਼੍ਰੀ ਸ਼੍ਰੀ ਰਜਿੰਦਰ ਗਿਰੀ ਮਹਾਰਾਜ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਵਿਸ਼ਾਲ ਚੌਕੀ ਤੇ ਵਿਸ਼ਾਲ ਭੰਡਾਰਾ ਬਹੁਤ ਹੀ ਧੂਮਧਾਮ ਦੇ ਨਾਲ, ਬਹੁਤ ਹੀ ਚਾਵਾਂ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਹ ਪ੍ਰੋਗਰਾਮ ਸਵੇਰੇ 10 ਵਜੇ ਸ਼ੁਰੂ ਹੋਵੇਗਾ ਔਰ ਜਦੋਂ ਤੱਕ ਮੇਰੇ ਪੌਣਾਹਾਰੀ ਬਾਬਾ ਜੀ ਦੀ ਇੱਛਾ ਹੋਵੇਗੀ, ਇਹ ਪ੍ਰੋਗਰਾਮ ਚੱਲੇਗਾ। ਸੋ ਆ ਜਾਓ, ਰਲ ਮਿਲ ਕੇ ਗਾਵਾਂਗੇ ਬਾਬਾ ਜੀ ਦੀਆਂ ਭੇਟਾਂ, ਪਾਵਾਂਗੇ ਭੰਗੜੇ, ਲਾਵਾਂਗੇ ਰੌਣਕਾਂ। ਮੇਰੇ ਵੱਲੋਂ ਦਰਬਾਰ ਦੇ ਮੁੱਖ ਸੇਵਾਦਾਰ ਯਸ਼ਪਾਲ ਪਾਲਾ ਜੀ ਨੂੰ ਇਸ ਪ੍ਰੋਗਰਾਮ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਜੈ ਬਾਬਾ ਜੀ ਦੀ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। ਕਾਲ 7837000066।
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ ਉਹ ਹੈ 18 ਜਨਵਰੀ 2026। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ ਹੈ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਨਵਾਂ ਸ਼ਹਿਰ ਦੇ ਨਿਵਾਸੀਆਂ ਨੂੰ ਅਸੀਂ ਧਨਵੰਤਰੀ ਵੈਦ ਮੰਡਲ ਰਜਿਸਟਰਡ ਪੰਜਾਬ ਵੱਲੋਂ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਦੇ ਰਹੇ ਹਾਂ। ਮੈਂ ਨਮਰਤਾ ਖੰਨਾ, ਲੇਡੀਜ਼ ਵਿੰਗ ਉਪ ਪ੍ਰਧਾਨ, ਵੈਦ ਨਮਰਤਾ ਖੰਨਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਮੇਰਾ ਆਪਣਾ clinic Shri Ram Back to Nature Spine Clinic, ਘਾਹ ਮੰਡੀ, ਨਵਾਂ ਸ਼ਹਿਰ। ਮੇਰਾ ਮੋਬਾਈਲ ਨੰਬਰ ਹੈ 9888307333। ਦੂਸਰਾ ਨੰਬਰ ਹੈ 9872248494। ਮੈਂ ਇੱਥੇ ਨਵਾਂ ਸ਼ਹਿਰ ਦੇ ਵਿੱਚ ਆਪਣੇ ਧਨਵੰਤਰੀ ਵੈਦ ਮੰਡਲ ਫ੍ਰੀ ਮੈਡੀਕਲ ਕੈਂਪ ਲਗਾ ਰਹੀ ਹਾਂ। ਉਸ ਦੇ ਵਿੱਚ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਮਨ ਕੁਮਾਰ ਸੂਦ ਜੀ, ਨਾਲ ਸਰਪ੍ਰਸਤ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਪੁਰਸ਼ੋਤਮ ਜੀ, ਡਾਕਟਰ ਗੁਰਮੇਜ ਜੀ, ਅਲੱਗ-ਅਲੱਗ ਥਾਵਾਂ ਤੋਂ ਅਲੱਗ-ਅਲੱਗ ਵੈਦ ਆਉਣਗੇ। ਉਹ ਫ੍ਰੀ ਮੈਡੀਸਨਸ ਇੱਥੇ ਪ੍ਰੋਵਾਈਡ ਕਰਨਗੇ। ਟੋਟਲੀ ਆਯੁਰਵੈਦ ਦਾ ਹੀ ਇੱਥੇ ਕੰਮ ਕੀਤਾ ਜਾਂਦਾ ਹੈ। ਮੈਂ ਇੱਕ ਯੋਗਾ ਇੰਸਟ੍ਰਕਟਰ ਹਾਂ, ਕੈਰੋਪ੍ਰੈਕਟਰ ਹਾਂ, ਨਿਊਰੋਥੈਰੇਪਿਸਟ ਹਾਂ ਔਰ ਮੈਂ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਇੱਥੇ ਟ੍ਰੀਟਮੈਂਟ ਕਰਦੀ ਹਾਂ।
ਇੰਨਾ ਹੀ ਕਹਿੰਦੇ ਹੋਏ ਆਪਣੀ ਬਾਣੀ ਨੂੰ ਵਿਰਾਮ ਦਿੰਦੀ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।